ਬੱਸ ਪਾਈ ਸਾਹਿਬ ਜੀ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਸੀ ਸੁਣ ਚ ਆਈਆਂ ਉਹ ਬਿਲਕੁਲ ਨੇੜੇ ਤੇਰੇ ਨਾਲ ਹੋਣ ਸੇ ਖਾਤਮ ਘਾਤੀ ਨਹੀਂ ਸਿੱਖ ਜਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ ਬੁਰੂ ਨਹੀਂ ਬਣੀ ਕਰਦਾ ਜੀ ਬਾਜਾ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਕਾ ਮੈਨੂੰ ਬੜਾ ਆਨੰਦ ਹੈ ਮੇਰੀ ਫਿਕਰ ਨਾ ਕਰਿਓ ਮੈਂ ਮਰਦਾ ਨਹੀਂ ਹੈਗਾ ਮੈਂ ਆਪਾਂ ਇਕੱਠਿਆਂ ਨੇ ਬਹੁਤ ਜੰਗ ਲੜਨੇ ਨੇ ਹਜੇ ਮਾਲਕ ਨੇ ਉਲੀਕ ਵੀ ਦਿੱਤੇ ਜੰਗ ਜਿਹੜੇ ਆਪਾਂ ਆਟਕੇ ਲੜਨੇ ਬਸ ਭਾਈ ਸਾਹਿਬ ਜੀ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਸੀ ਸੁਣ ਚ ਆਈਆਂ ਉਹ ਬਿਲਕੁਲ ਨੇੜੇ ਤੇਰੇ ਨਾ ਹੋਣ ਸੇ ਖਾਤਮ ਘਾਤੀ ਨਹੀਂ ਸਿੱਖ ਜਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਤੇ ਜੂਝ ਕੇ ਵੀ ਕਰਦਾ ਦਾਤਾ ਜੀ ਦੀ ਐਡੀ ਕਿਰਪਾ ਬੱਚਾ ਵਾਲੇ ਪਿੱਤਾ ਨੇ ਉਹ ਸਵਾਰ ਇਤਿਹਾਸ ਰਾਜ ਤੱਕਾ ਗੁਰੂ ਸਾਹਿਬ ਕਹਿੰਦੇ ਸੀ ਸ਼ਾਸਤਰ ਕੇ ਅਧੀਨ ਹੈ ਰਾਜ ਪਾਣੂ ਕਾਲੀ ਇੱਟਾ ਨੂੰ ਤਾਂ ਚੱਕ ਚੱਕ ਦੇ ਰਾਇ ਢੋਕਤਾ ਆ ਦਿੱਤਾ ਬਾਜਾਂ ਵਾਲੇ ਪਿੱਤਾਂ ਨੇ 100 ਗੋਲੀ ਹੈ ਮੇਰੇ ਕੋਲ ਪਰ ਖੰਗ ਨਹੀਂ ਸਕਦਾ ਕੋਈ ਛੋਟਾ ਭਰਾ ਤਰਨਾਲ ਬੈਠੇ ਤੇ ਮੈਂ ਇਹਨਾਂ ਨੂੰ ਕਹਿੰਦਾ ਵੀ ਦੋਸਤੋ ਆਓ ਤੁਹਾਡਾ ਨਰਕ ਦਾ ਦਰਵਾਜ਼ਾ ਖੋਲਾਂ ਵਾਹਿਗੁਰੂ ਬੋਲੇ ਸੋਨਹੀਆਂ ਸਰਸਰੀਆ ਕਾਲ ਅਸੀਂ ਚਿੰਤਾ ਨਾ ਕਰੋ ਛੋਟਾ ਭਰਾ ਸ਼ੇਰ ਦੀ ਤਰ੍ਹਾਂ ਬੁੱਕਦਾ ਹੈ ਕਿਵੇਂ ਦੀ ਚੁਰਤ ਨਹੀਂ ਐ ਜਦੋਂ ਪਹਿਲੇ ਪੈਰ ਅੰਬਰ ਤੇ ਵੇਲੇ ਨਿਤਨੇਮ ਕਰਕੇ ਜਗਾਰੇ ਛੱਡਦਾ ਮੈਂ ਬਾਹਰ ਨਿਕਲ ਕੇ ਤਾਂ ਇਹ ਖੁੱਟਾਂ ਚ ਵੜ ਜਾਂਦੇ ਨੇ ਸਾਰੇ ਚੜਦੀ ਕਲਾ ਭਾਈ ਸਾਹਿਬ ਜੀ ਸਾਨੂੰ ਅ ਭਰੋਸਾ ਹੋਇਆ ਆਪਣੀ ਸੰਵਿਧਾਨ ਤੇ ਸਿਧਾਂਤ ਤੇ ਸਿੱਖੀ ਤੇ ਸਾਡੇ ਭਰਾਵਾਂ ਤੇ ਕਿ ਸਾਡੇ ਭਰਾ ਅੱਜ ਵੀ ਸੰਘਰਸ਼ ਲੜਨ ਲਈ ਲੰਮਾ ਜਿਉਣਗੇ ਦੀ ਜਿਹੜੀ ਜਿਉਂਦੇ ਰਹਿਣ ਦੀ ਗੱਲ ਉਹ ਵੀ ਰੱਖ ਰਹੇ ਆ ਜਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਵੀ ਪਾਲ ਰਿਆ ਤੇ ਜਬਰ ਦਾ ਮੁਕਾਬਲਾ ਜੂਝ ਕੇ ਕਰਨ ਦਾ ਵੀ ਉਹਨਾਂ ਦੇ ਅੰਦਰ ਗੱਲ ਹੈਗੀ ਆ ਹੁਣ ਇੱਥੇ ਸਾਡੀਆਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਆ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਕਿ ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਤੇ ਮੁੱਖ ਮੰਤਰੀ 2 ਕਰੋੜ ਮੁਆਵਜ਼ਾ ਦੇਣ ਉੱਥੇ ਪਹੁੰਚ ਜਾਂਦਾ ਅਫਸੋਸ ਅੱਜ ਇਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਵੀ ਯਾਰ ਬੰਦਾ ਬੈਠਾ ਤੇ ਕਿਉਂ ਬੈਠਾ ਆ ਸਭਧਾਨ ਦੀ ਗੱਲ ਮੁੱਖ ਮੰਤਰੀ ਨਹੀਂ ਕਰ ਰਿਹਾ ਸਭਧਾਨ ਦੀ ਗੱਲ ਪ੍ਰਸ਼ਾਸਨ ਨਹੀਂ ਕਰ ਰਿਹਾ ਸਭਧਾਨ ਦੀ ਗੱਲ ਸਰਕਾਰਾਂ ਨਹੀਂ ਕਰ ਰਹੀਆਂ ਗੁਰਜੀਤ ਸਿੰਘ ਕਰ ਰਿਹਾ ਕਿਉਂਕਿ ਗੁਰਜੀਤ ਸਿੰਘ ਸੰਵਿਧਾਨਾਂਤ ਸੰਵਿਧਾਨ ਕਰਕੇ ਬੈਠਾ ਜੇ ਸੰਵਿਧਾਨ ਲਾਗੂ ਹੁੰਦਾ ਤੇ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੁਰੰਤ ਹੋਣੀਆਂ ਸੀ ਸੰਵਿਧਾਨ ਲਾਗੂ ਹੁੰਦਾ ਇਹ ਬੇਅਦਬੀ ਕਾਂਡ ਵਾਪਰਨੇ ਨਹੀਂ ਸੰਵਿਧਾਨ ਲਾਗੂ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਵਾਪਰਿਆ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਨਜਾਇਜ਼ ਬੰਦੇ ਮਰੇ ਇਹ ਨਹੀਂ ਸੰ ਮਰਨੇ ਇਹਦਾ ਮਤਲਬ ਸੰਵਿਧਾਨ ਦੇ ਕਾਤਲ ਕੋਈ ਹੋਰ ਨੇ ਤੇ ਸੰਵਿਧਾਨ ਲਈ ਲੜਨ ਵਾਲੇ ਕੌਣ ਨੇ ਆ ਜਿਹੜੇ ਯੋਧੇ ਤੁਹਾਡੇ ਵਰਗੇ ਭਰਾ ਨੇ ਕੋਈ ਅਸੀਂ ਉੱਥੇ ਪੁੰਜੇ ਬਹਿ ਕੇ ਥੜੇ ਤੇ ਬਹਿ ਕੇ ਲੜ ਰਹੇ ਹਾਂ ਤੁਸੀਂ ਟਾਵਰ ਤੇ ਚੜ੍ਹ ਕੇ ਲੜ ਰਹੇ ਹੋ 3-400 ਫੁੱਟ ਉੱਤੇ ਬੈਠੇ ਹੋਏ ਉਧਰ ਮਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲਈ ਬੈਠੇ ਆ ਤੇ ਸਾਰੇ ਭਰਾਵਾਂ ਨੂੰ ਆਪਾਂ ਸਾਰੇ ਭਰਾ ਜਿਹੜੇ ਆ ਸਿਰ ਜੋੜ ਕੇ ਅਸੀਂ ਇਕੱਠੇ ਹੀ ਆ ਵੱਖ ਨਹੀਂ ਆ ਤੇ ਜੇ ਸਾ ਸਾਡੇ ਤੁਹਾਡੇ ਨਾਲ ਪੂਰੇ ਪ੍ਰੋਪਰ ਨੇ ਸਾਨੂੰ ਜਿਹੜਾ ਖਦਸਾ ਸੀ ਤੁਸੀਂ ਸਾਡਾ ਦੂਰ ਕਰ ਦਿੱਤਾ ਤੁਹਾਡੇ ਰਿਣੀ ਰਵਾਂਗੇ ਅਰਦਾਸ ਕਰਦੇ ਆ ਮਹਾਰਾਜ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ ਸਤਿਗੁਰੂ ਸੇਤ ਜਾਬੀ ਬਣਾਈ ਰੱਖੇ ਬੜੀ ਛੇਤੀ ਉਹ ਦਿਨ ਆਉਣਗੇ ਕਿ ਸਾਨੂੰ ਫਤਿਹ ਹਾਸਲ ਹੋਊਗੀ ਤੇ ਤੁਹਾਡੇ ਵੱਲੋਂ ਮੈਂ ਇਹ ਵੀਡੀਓ ਸਰਕਾਰ ਨੂੰ ਵੀ ਭੇਜਾਂਗਾ ਕਿ ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ ਭਾਈ ਗੁਰਜੀਤ ਸਿੰਘ ਕੋਈ ਆਤਮ ਹੱਤਿਆ ਕਰਨ ਲਈ ਜਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੜਿਆ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਚੜਿਆ ਦੇਸ਼ ਦੇ ਸੰਵਿਧਾਨ ਲਈ ਚੜਿਆ ਇਸੇ ਗੁਰਜੀਤ ਸਿੰਘ ਨੇ ਕਦੇ ਦੇਸ਼ ਦੀ ਖਾਤਰ ਆਖਰੀ ਦਮ ਤੇ ਆਖਰੀ ਗੋਲੀ ਤੱਕ ਸਰਹੱਦਾਂ ਤੇ ਦੇਸ਼ ਦੀ ਰਾਖੀ ਕੀਤੀ ਅੱਜ ਉਹ ਆਪਣੀ ਆਤਮਾ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਰਿਹਾ ਤੇ ਦੂਜੇ ਬੰਨੇ ਜਾਗਤ ਜੋਤ ਐਕਟ ਜਿਹੜਾ ਹੈ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਹਿ ਰਿਹਾ ਹੈ ਸੁਪਰੀਮ ਕੋਰਟ ਦੀ ਸਟੇਟਮੈਂਟ ਦੇ ਹੱਕ 'ਚ ਗੁਰਜੀਤ ਸਿੰਘ ਹੈ ਜੇ ਕੋ ਖਿਲਾਫ ਜਾ ਰਿਹਾ ਹੈ ਤੋ ਸਰਕਾਰ ਜਾ ਰਹੀ ਹੈ ਬੁਰੋਨੀ ਬਣੀ ਕਰਤਾ ਜੀ ਵਾਜਾਂ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਕਾ ਮੈਨੂੰ ਬੜਾ ਆਨੰਦ ਹੈ। ਜਿਹੜੀ ਫਿਕਰ ਨਾ ਕਰਿਓ ਮੈਂ ਮਰਦਾ ਨਹੀਂ ਹੈਗਾ। ਮੈਂ ਆਪਾਂ ਇਕੱਠਿਆਂ ਨੇ ਬਹੁਤ ਜੰਗ ਲੜ ਰਹੇ ਹਜੇ। ਮਾਲਕ ਨੇ ਉਲੀਕ ਵੀ ਦਿੱਤੇ ਜੰਗ ਜਿਹੜੇ ਆਪਾਂ ਆ ਕੇ ਲੜਨੇ। ਬਸ ਭਾਈ ਸਾਹਿਬ ਜੀ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਸੀ ਸੁਣ ਚ ਆਈਆਂ ਉਹ ਬਿਲਕੁਲ ਨੇੜੇ ਤੇਰੇ ਨਾਲ ਹੋਣ ਸੇ ਖਾਤਮ ਘਾਤੀ ਨਹੀਂ। ਨਹੀਂ ਬਾਬਾ ਜੀ ਨੇ। ਸਿੱਖ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ। ਦਾਤਾ ਜੀ ਦੀ ਐਡੀ ਕਿਰਪਾ ਬਾਜਾ ਵਾਲੇ ਪਿਤਾ ਨੇ ਉਹ ਦਵਾਰ ਇਤਿਹਾਸ ਰਾਜ ਦਾ ਗੁਰੂ ਸਾਹਿਬ ਕਹਿੰਦੇ ਸੀ ਸ਼ਾਸਤਰ ਕੇ ਅਧੀਨ ਹੈ ਰਾਜ ਆਪਾਂ ਨੂੰ ਖਾਲੀ ਇੱਟਾਂ ਨੂੰ ਤਾਂ ਚੱਕ-ਚੱਕ ਦੇਣਾ ਹੀ ਠੋਕਦਾ ਆ ਦਿੱਤਾ ਬਾਜਾ ਵਾਲੇ ਪਿਤਾ ਨੇ 100 ਗੋਲੀ ਹੈ ਮੇਰੇ ਕੋਲ ਪਰ ਖੰਘ ਨਹੀਂ ਸਕਦਾ ਕੋਈ ਸੋਨਾ ਭਾ ਤਰਨਾਲ ਬੈਠੇ ਤੇ ਮੈਂ ਇਹਨਾਂ ਨੂੰ ਕਹਿੰਦਾ ਵੀ ਦੋਸਤੋ ਆਓ ਤੁਹਾਡਾ ਨਰਕ ਦਾ ਦਵਾਰ ਖੋਲਾਂ ਵਾਹਿਗੁਰੂ ਬੋਲੇ ਸੋਨੇਹਾ ਕਾਲ ਅਸੀਂ ਚਿੰਤਾ ਨਾ ਕਰੋ ਛੋਟਾ ਭਰਾ ਛੇੜ ਦੀ ਤਰ੍ਹਾਂ ਬੁੱਕਦਾ ਹਾਂ ਏ ਕਿਸੇ ਦੀ ਜਰਤ ਨਹੀਂ ਐ ਜਦੋਂ ਪਹਿਲੇ ਪੈਰ ਅੰਬਰ ਤੇ ਵੇਲੇ ਨਿਤਨੇਮ ਕਰਕੇ ਜਗਾਰੇ ਛੱਡਦਾ ਮੈਂ ਬਾਹਰ ਨਿਕਲ ਕੇ ਤਾਂ ਖੁੱਟਾਂ ਚ ਵੜ ਜਾਂਦੇ ਨੇ ਸਰ ਚੜ੍ਹਦੀ ਕਲਾ ਭਾਈ ਸਾਹਿਬ ਜੀ ਸਾਨੂੰ ਭਰੋਸਾ ਹੋਇਆ ਆਪਣੀ ਸਵਿਧਾਨ ਤੇ ਸਿਧਾਨ ਤੇ ਸਿੱਖੀ ਤੇ ਸਾਡੇ ਭਰਾਵਾਂ ਤੇ ਕਿ ਸਾਡੇ ਭਰਾ ਅੱਜ ਵੀ ਸੰਘਰਸ਼ ਲੜਨ ਲਈ ਲੰਮਾ ਜਿਉਣ ਨੂੰ ਗੇਤ ਦੀ ਜਿਹੜੀ ਜਿਉਂਦੇ ਰਹਿਣ ਦੀ ਗੱਲ ਉਹ ਵੀ ਰੱਖ ਰਹੇ ਆ ਜਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਵੀ ਪਾਲ ਰਹੇ ਆ ਤੇ ਜਬਰ ਦਾ ਮੁਕਾਬਲਾ ਜੂਝ ਕੇ ਕਰਨ ਦਾ ਵੀ ਉਹਨਾਂ ਦੇ ਅੰਦਰ ਗੱਲ ਹੈਗੀ ਆ ਹੁਣ ਇੱਥੇ ਸਾਡੀਆਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਆ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਭੀ ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਤੇ ਮੁੱਖ ਮੰਤਰੀ 2 ਕਰੋੜ ਮੁਆਵਜ਼ਾ ਦੇਣ ਉੱਥੇ ਪਹੁੰਚ ਜਾਂਦਾ ਹੈ ਅਫਸੋਸ ਅੱਜ ਇਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਭੀ ਯਾਰ ਬੰਦਾ ਬੈਠਾ ਤੇ ਕਿਉਂ ਬੈਠਾ ਆ ਸੰਵਿਧਾਨ ਦੀ ਗੱਲ ਮੁੱਖ ਮੰਤਰੀ ਨਹੀਂ ਕਰ ਰਿਹਾ ਸੰਵਿਧਾਨ ਦੀ ਗੱਲ ਪ੍ਰਸ਼ਾਸਨ ਨਹੀਂ ਕਰ ਰਿਹਾ ਸੰਵਿਧਾਨ ਦੀ ਗੱਲ ਸਰਕਾਰਾਂ ਨਹੀਂ ਕਰ ਰਹੀਆਂ ਗੁਰਜੀਤ ਸਿੰਘ ਕਰ ਰਿਹਾ ਕਿਉਂਕਿ ਗੁਰਜੀਤ ਸਿੰਘ ਸੰਵਿਧਾਨਾਂਤ ਸੰਵਿਧਾਨ ਕਰਕੇ ਬੈਠਾ ਜੇ ਸੰਵਿਧਾਨ ਲਾਗੂ ਹੁੰਦਾ ਇਹ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਮ ਤੁਰੰਤ ਹੋਣੀ ਆ ਸੀ ਸਵਿਧਾਨ ਲਾਗੂ ਹੁੰਦਾ ਇਹ ਬੇਅਦਬੀ ਕਾਂਡ ਵਾਪਰਨੇ ਨਹੀਂ ਸੰ ਸਵਿਧਾਨ ਲਾਗੂ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਵਾਪਰਿਆ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਨਜਾਇਜ਼ ਬੰਦੇ ਮਰੇ ਇਹ ਨਹੀਂ ਸੰ ਮਰਨੇ ਇਹਦਾ ਮਤਲਬ ਸਵਿਧਾਨ ਦੇ ਕਾਤਲ ਕੋਈ ਹੋਰ ਨੇ ਤੇ ਸਵਿਧਾਨ ਲਈ ਲੜਨ ਵਾਲੇ ਕੌਣ ਨੇ ਆ ਜਿਹੜੇ ਯੋਧੇ ਤੁਹਾਡੇ ਵਰਗੇ ਭਰਾ ਨੇ ਕੋਈ ਅਸੀਂ ਉੱਥੇ ਪੁੰਜੇ ਬੈ ਕੇ ਥੜੇ ਤੇ ਬੈ ਕੇ ਲੜ ਰਹੇ ਆ ਤੁਸੀਂ ਟਾਵਰ ਤੇ ਚੜ ਕੇ ਲੜ ਰਹੇ ਹੋ 3-400 ਫੁੱਟ ਉੱਤੇ ਬੈਠੇ ਹੋ ਉਧਰ ਮਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲਈ ਬੈਠੇ ਆ ਤੇ ਸਾਰੇ ਭਰਾਵਾਂ ਨੂੰ ਆਪਾਂ ਸਾਰੇ ਭਰਾ ਜਿਹੜੇ ਆ ਸਿਰ ਜੋੜ ਕੇ ਅਸੀਂ ਇਕੱਠੇ ਹੀ ਆ ਵੱਖ ਨਹੀਂ ਆ ਤੇ ਜੇ ਸਾ ਸਾਡੇ ਤੁਹਾਡੇ ਨਾਲ ਪੂਰੇ ਪ੍ਰੋਪਰ ਨੇ ਸਾਨੂੰ ਜਿਹੜਾ ਖਦਸਾ ਸੀ ਤੁਸੀਂ ਸਾਡਾ ਦੂਰ ਕਰ ਦਿੱਤਾ ਤੁਹਾਡੇ ਰਿਣੀ ਰਵਾਂਗੇ ਅਰਦਾਸ ਕਰਦੇ ਆਂ ਮਹਾਰਾਜ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ ਸਤਿਗੁਰੂ ਸੇਤ ਜਾਬੀ ਬਣਾਈ ਰੱਖੇ ਬੜੀ ਛੇਤੀ ਉਹ ਦਿਨ ਆਉਣਗੇ ਕਿ ਸਾਨੂੰ ਫਤਿਹ ਹਾਸਲ ਹੋਊਗੀ ਤੇ ਤੁਹਾਡੇ ਵੱਲੋਂ ਮੈਂ ਇਹ ਵੀਡੀਓ ਸਰਕਾਰ ਨੂੰ ਵੀ ਭੇਜਾਂਗਾ ਕਿ ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ ਭਾਈ ਗੁਰਜੀਤ ਸਿੰਘ ਕੋਈ ਆਤਮ ਹੱਤਿਆ ਕਰਨ ਲਈ ਜਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੜਿਆ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਚੜਿਆ ਦੇਸ਼ ਦੇ ਸੰਵਿਧਾਨ ਲਈ ਚੜਿਆ ਏਸੇ ਗੁਰਜੀਤ ਸਿੰਘ ਨੇ ਕਦੇ ਦੇਸ਼ ਦੀ ਖਾਤਰ ਆਖਰੀ ਦਮ ਤੇ ਆਖਰੀ ਗੋਲੀ ਤੱਕ ਸਰਹੱਦਾਂ ਤੇ ਦੇਸ਼ ਦੀ ਰਾਖੀ ਕੀਤੀ ਅੱਜ ਉਹ ਆਪਣੀ ਆਤਮਾ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਰਿਹਾ ਤੇ ਦੂਜੇ ਬੰਨੇ ਜਾਗਤ ਜੋਤ ਐਕਟ ਜਿਹੜਾ ਹੈ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਹਿ ਰਿਹਾ ਸੁਪਰੀਮ ਕੋਰਟ ਦੀ ਸਟੇਟਮੈਂਟ ਦੇ ਹੱਕ 'ਚ ਗੁਰਜੀਤ ਸਿੰਘ ਹੈ ਜੇ ਕੋ ਖਿਲਾਫ ਜਾ ਰਿਹਾ ਹੈ ਤੋ ਸਰਕਾਰ ਜਾ ਰਹੀ ਹੈ